ਬਾਵਾ ਲਾਲ ਦਿਆਲ ਜੀ ਦੇ ਜਨਮ ਦਿਨ ਤੇ ਜੋ ਹਰ ਦੂਜ ਤੇ ਆਕਰਸ਼ਕ ਇਨਾਮਾਂ ਦਾ ਸਿਲਸਿਲਾ ਸਾਜਨ ਬੁੱਕ ਸ਼ਾਪ ਤੇ ਸ਼ੁਰੂ ਹੋਇਆ ਹੈ, ਉਸ ਤੇ ਕੁਝ ਗਿਫਟਾਂ ਦੀਆਂ ਝਲਕਾਂ ਮੈਂ ਤੁਹਾਨੂੰ ਦਿਖਾ ਰਿਹਾ, ਜੋ 25 ਤਰੀਕ ਦਿਨ ਸੋਮਵਾਰ ਨੂੰ, ਯਾਨੀ ਕਿ 25 ਅਗਸਤ ਦਿਨ ਸੋਮਵਾਰ ਨੂੰ 5 ਵਜੇ ਇਨਾਮ ਘੋਸ਼ਿਤ ਕੀਤੇ ਜਾਣਗੇ ਦੂਜ ਵਾਲੇ ਦਿਨ, ਜਿਸ ਵਿੱਚ ਪਹਿਲਾ ਇਨਾਮ ਹੈ ਇਹ ਟੋਟਮ ਹੰਗਾਮਾ ਪੈਨ ਕਿੱਟ, ਜਿਸ ਵਿੱਚ ਕਲਰਫੁਲ ਬਾਡੀ ਦੇ 50 ਪੈਨ ਹਨ, ਜੋ ਬਹੁਤ ਹੀ ਸਮੂਥ ਚੱਲਦੇ ਹਨ ਤੇ ਬਹੁਤ ਹੀ ਵਧੀਆ ਬੱਚਿਆਂ ਲਈ ਇਹ ਪੈਨਾਂ ਦਾ ਸੈੱਟ ਪਹਿਲੇ ਨੰਬਰ ਤੇ ਇਨਾਮ ਕੱਢਿਆ ਜਾ ਰਿਹਾ ਹੈ। ਇਸ ਉੱਪਰ 1 ਨੰਬਰ ਮੈਂ ਲਿਖ ਰਿਹਾ ਹਾਂ, ਤਾਂ ਜੋ ਕੱਲ੍ਹ ਨੂੰ ਇਹ ਨਾ ਚੇਤਾ ਭੁੱਲ ਜੇ ਕਿ ਪਹਿਲੇ ਨੰਬਰ ਤੇ ਕਿਹੜੀ ਚੀਜ਼ ਦੇਣੀ ਹੈ ਤੇ ਦੂਸਰੇ ਤੇ ਕਿਹੜੀ। 1 ਨੰਬਰ ਇਸ ਸੈੱਟ ਤੇ ਪਾ ਦਿੱਤਾ ਹੈ। ਪਿਆਰੇ ਬੱਚਿਓ, ਜੋ ਸਾਜਨ ਬੁੱਕ ਸ਼ਾਪ ਤੋਂ ਸਮਾਨ ਖਰੀਦਦੇ ਹਨ, ਉਹ ਜਿੰਨੀ ਵਾਰੀ ਵੀ ਸਮਾਨ ਖਰੀਦਣ, ਓਨੀ ਵਾਰੀ ਹੀ ਆਪਣੀ ਪਰਚੀ ਪਾ ਸਕਦੇ ਹਨ। ਪਰ ਜਿਹੜੇ ਸਾਜਨ ਬੁੱਕ ਸ਼ਾਪ ਤੋਂ ਸਮਾਨ ਨਹੀਂ ਖਰੀਦਦੇ, ਵੈਸੇ ਹੀ ਆਣ ਕੇ ਇੱਕ ਪਰਚੀ ਮਹੀਨੇ ਵਿੱਚ ਉਹ ਆਪਣੇ ਨੰਬਰ ਦੀ ਪਾ ਸਕਦੇ ਹਨ, ਕਿਉਂਕਿ ਬਾਵਾ ਲਾਲ ਦਿਆਲ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਇਹ ਇਨਾਮ ਕੱਢੇ ਜਾਂਦੇ ਹਨ। ਇਸ ਲਈ ਸਾਰਿਆਂ ਨੂੰ ਇਨਾਮ ਜਿੱਤਣ ਦਾ ਇਹ ਮੌਕਾ ਮਿਲਣਾ ਚਾਹੀਦਾ ਹੈ। ਇਸ ਲਈ ਇੱਕ ਪਰਚੀ ਉਹ ਜ਼ਰੂਰ ਪਾ ਸਕਦੇ ਹਨ। ਜਿਹੜੇ ਸਮਾਨ ਨਹੀਂ ਖੜਦੇ ਜਾਂ ਜਿਨ੍ਹਾਂ ਨੂੰ ਸਮਾਨ ਦੀ ਜ਼ਰੂਰਤ ਹੀ ਨਹੀਂ ਹੈ, ਉਹ ਵੀ ਆਣ ਕੇ ਇੱਕ ਪਰਚੀ ਕਾਊਂਟਰ ਤੇ ਲੱਗੇ ਡੱਬੇ ਵਿੱਚ ਆਪਣੇ ਨਾਂ ਦੀ ਪਾ ਸਕਦੇ ਹਨ, ਫੋਨ ਨੰਬਰ ਲਿਖ ਕੇ। ਤਾਂ ਪਿਆਰੇ ਬੱਚਿਓ, ਵੀਡੀਓ ਲੰਮੀ ਨਾ ਕਰਦੇ ਹੋਏ ਮੈਂ ਦੂਸਰਾ ਇਨਾਮ ਇਹ ਡੋਮਸ ਪੈਨ ਕਿੱਟ ਹੈ, ਜਿਸ ਵਿੱਚ ਡੋਮਸ ਦੇ ਹਰ ਤਰ੍ਹਾਂ ਦੇ ਕਲਰ ਹਨ, ਪੈਨਸਲ ਕਲਰ, ਵਾਟਰ ਕਲਰ, ਮੋਮੀ ਕਲਰ, ਜਿਸ ਨੂੰ ਤੁਸੀਂ ਕਰਾਉਨ ਕਲਰ ਬੋਲਦੇ ਹੋ, ਆਇਲ ਪੇਸਟ ਕਲਰ ਵੀ ਹੋਣਗੇ। ਨਾਲ ਇਰੇਜ਼ਰ ਹੈ, ਨਾਲ ਸ਼ਾਰਪਨਰ ਹੈ। ਬਾਕਸ ਦੇ ਪਿਛਲੇ ਪਾਸੇ ਸਾਰੀਆਂ ਚੀਜ਼ਾਂ ਦਾ ਵੇਰਵਾ ਦਿੱਤਾ ਹੋਇਆ ਹੈ। ਇਹ ਬੰਦ ਕਿੱਟ ਹੈ ਡੋਮਸ ਦੀ। ਇਹ ਦੂਸਰੇ ਨੰਬਰ ਤੇ ਇਨਾਮ ਦਿੱਤਾ ਜਾ ਰਿਹਾ ਹੈ। ਇਸ ਤੇ ਮੈਂ 2 ਨੰਬਰ ਲਿਖ ਦਿੱਤਾ ਹੈ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਯਾਦ ਰਹੇ ਕਿ ਇਨਾਮ ਦੂਸਰੇ ਨੰਬਰ ਦਾ ਹੈ। ਤੀਸਰੇ ਨੰਬਰ ਤੇ ਇਹ ਪੈਨਸਲ ਬਾਕਸ, ਜੋ ਬਹੁਤ ਹੀ ਸ਼ਾਨਦਾਰ ਕਿੱਟ ਹੈ। ਇਸ ਦੀਆਂ ਦੋ ਜਿੱਪਾਂ ਹਨ। ਤੀਸਰਾ, ਇਹਦੇ ਵਿੱਚ ਇੱਕ ਪੈਨ ਲਈ ਖਾਨਾ ਬਾਹਰ ਅਲੱਗ ਬਣਿਆ ਹੈ, ਜਿਸ ਵਿੱਚ ਜਾਪਾਨੀ ਪੈਨ ਲੱਗਾ ਹੋਇਆ ਹੈ। ਬਹੁਤ ਹੀ ਸ਼ਾਨਦਾਰ ਕਿੱਟ ਆ। ਇਹ ਤੀਸਰਾ ਇਨਾਮ ਹੈ। ਇਸ ਤੇ ਮੈਂ 3 ਨੰਬਰ ਪਾ ਕੇ ਪੈਕਿੰਗ ਕਰਕੇ ਹੁਣੇ ਇੱਕ ਸਾਈਡ ਤੇ ਇਹ ਸਾਰੇ ਗਿਫਟ ਰੱਖ ਦੇਣੇ ਹਨ, ਤਾਂ ਕਿ ਇਹਨਾਂ ਵਿੱਚੋਂ ਕੋਈ ਗਿਫਟ ਵਿਕ ਨਾ ਜਾਵੇ, ਤਾਂ ਜੋ ਦੂਜ ਤੇ ਗਿਫਟ ਦੇਣ ਲੱਗਿਆਂ ਸਾਨੂੰ ਮੁਸ਼ਕਲ ਨਾ ਆਵੇ। ਚੌਥੇ ਨੰਬਰ ਤੇ ਇਨਾਮ ਹੈ ਜੀ ਇਹ ਐਰੋਪਲੇਨ ਵਾਲੀ ਜਮੈਟਰੀ। ਬਹੁਤ ਹੀ ਵਧੀਆ ਬੱਚਿਆਂ ਲਈ ਜਮੈਟਰੀ ਹੈ। ਚੌਥੇ ਨੰਬਰ ਦਾ ਇਨਾਮ ਹੈ, ਕਿਉਂਕਿ ਜਿਉਂ ਜਿਉਂ ਇਨਾਮ ਨੰਬਰ ਘਟਦੇ ਜਾਣਗੇ, ਤਦ ਤਦ ਇਨਾਮ ਥੋੜ੍ਹੇ ਥੋੜ੍ਹੇ ਛੋਟੇ ਹੁੰਦੇ ਜਾਣਗੇ। ਇਹ ਐਰੋਪਲੇਨ ਵਾਲੀ ਜਮੈਟਰੀ ਹੈ। ਇਸ ਤਰ੍ਹਾਂ ਐਰੋਪਲੇਨ ਦੇ ਖਾਨੇ ਖੁੱਲ੍ਹਦੇ ਹਨ। ਇਸ ਵਿੱਚ ਪਰ ਪਏ ਹਨ, ਅਲੱਗ ਪਰ ਹਨ, ਜੋ ਇਸ ਜਮੈਟਰੀ ਦੇ ਸਾਈਡਾਂ ਤੇ ਲੱਗ ਜਾਂਦੇ ਹਨ। ਪੂਰਾ ਐਰੋਪਲੇਨ ਪਰ ਲਗਾ ਕੇ ਤਿਆਰ ਹੋ ਜਾਂਦਾ ਹੈ ਇਸ ਤਰ੍ਹਾਂ। ਬਹੁਤ ਹੀ ਸ਼ਾਨਦਾਰ ਇਹ ਗਿਫਟ ਸੈੱਟ ਹੈ। ਇਸ ਤੇ ਐਰੋਪਲੇਨ ਦੇ ਥੱਲੇ ਜਮੈਟਰੀ ਤੇ ਟਾਇਰ ਵੀ ਲੱਗੇ ਹੋਏ ਹਨ। ਇੱਕ ਅਗਲੇ ਪਾਸੇ ਲਾਈਟ ਦਿੱਤੀ ਹੋਈ ਹੈ, ਜੋ ਬਹੁਤ ਹੀ ਤਿੱਖੀ ਲਾਈਟ ਹੈ। ਇਹ ਐਰੋਪਲੇਨ ਜਮੈਟਰੀ ਦਾ ਇਨਾਮ ਚੌਥੇ ਨੰਬਰ ਤੇ ਅਸੀਂ ਪਾ ਰਹੇ ਹਾਂ। ਇਸ ਲਈ ਇਸ ਐਰੋਪਲੇਨ ਵਾਲੀ ਜਮੈਟਰੀ ਤੇ ਫੋਰਥ ਇਨਾਮ, ਯਾਨੀ ਕਿ ਚੌਥੇ ਨੰਬਰ ਦਾ ਇਨਾਮ ਲਿਖ ਰਹੇ ਹਾਂ।
ਇਸ ਨੂੰ ਇਸੇ ਤਰ੍ਹਾਂ ਹੀ ਪੈਕ ਕਰਕੇ ਤੁਹਾਨੂੰ ਪੰਜਵੇਂ ਨੰਬਰ ਦਾ ਇਨਾਮ ਦਿਖਾ ਰਿਹਾ, ਕੈਂਡੀ ਫਲਾਵਰ। ਸ਼ਾਇਦ ਤੁਸੀਂ ਨਾਮ ਸੁਣਿਆ ਹੋਏ ਜਾਂ ਨਹੀਂ ਸੁਣਿਆ, ਪਤਾ ਨਹੀਂ। ਇਸ ਨੂੰ ਮੈਂ ਪੰਜਵੇਂ ਨੰਬਰ ਤੇ ਪਾ ਰਿਹਾ, ਇਸ ਲਈ ਇਸ ਗਿਫਟ ਤੇ 5 ਨੰਬਰ ਲਿਖ ਦਿੱਤਾ ਹੈ। ਕੈਂਡੀ ਫਲਾਵਰ ਹੈ, ਇਸ ਤਰ੍ਹਾਂ ਫਲਾਵਰ ਬਣਿਆ ਹੈ। ਇਸ ਨੂੰ ਪੈਕਿੰਗ ਵਿੱਚੋਂ ਕੱਢੋ। ਦੇਖਣ ਨੂੰ ਸਧਾਰਨ ਜਿਹਾ ਲੱਗਦਾ ਹੈ, ਲੇਕਿਨ ਜਦ ਅਸੀਂ ਇਸ ਨੂੰ ਇਸ ਤਰ੍ਹਾਂ ਚਲਾਉਂਦੇ ਹਾਂ, ਬਹੁਤ ਹੀ ਸ਼ਾਨਦਾਰ ਆਵਾਜ਼ ਦੇ ਨਾਲ ਫਲਾਵਰ ਪੋਟ ਬਣ ਜਾਂਦਾ ਹੈ। ਬਹੁਤ ਹੀ ਵਧੀਆ ਇਹ ਇਨਾਮ ਹੈ। ਪੰਜਵੇਂ ਨੰਬਰ ਤੇ ਇਨਾਮ ਹੈ, ਕਿਉਂਕਿ ਜਦ ਜਦ ਇਨਾਮਾਂ ਦਾ ਨੰਬਰ ਘਟਦਾ ਜਾਵੇਗਾ, ਇਨਾਮਾਂ ਦੀ ਕੀਮਤ ਵੀ ਪਹਿਲੇ ਨਾਲੋਂ ਡਾਊਨ ਹੁੰਦੀ ਜਾਵੇਗੀ। ਇਹ 5 ਨੰਬਰ ਦਾ ਇਨਾਮ ਹੈ। ਇਹ ਬੱਚਿਆਂ ਨੂੰ ਬਾਬਾ ਲਾਲ ਦਿਆਲ ਜੀ ਦੇ ਜਨਮ ਦਿਨ ਤੇ 25 ਅਗਸਤ ਦਿਨ ਸੋਮਵਾਰ ਨੂੰ ਸ਼ਾਮ 5 ਵਜੇ ਮਿਲਣਗੇ। ਸੋ ਜਲਦੀ ਤੋਂ ਜਲਦੀ ਆਓ ਸਾਜਨ ਬੁੱਕ ਸ਼ਾਪ ਤੇ, ਆਪਣਾ ਫੋਨ ਨੰਬਰ ਚਾਹੇ ਘਰੋਂ ਹੀ ਲਿਖ ਕੇ ਲੈ ਆਓ, ਆਣ ਕੇ ਡੱਬੇ ਵਿੱਚ ਪਾਓ ਤੇ ਆਪਣੀ ਕਿਸਮਤ ਅਜਮਾਓ ਤੇ ਜੈ ਸ਼੍ਰੀ ਬਾਬਾ ਲਾਲ ਜੀ, ਹਰ ਹਰ ਮਹਾਦੇਵ ਦੇ ਜੈਕਾਰੇ ਲਗਾਓ। ਮੇਰੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਹਰ ਬੱਚਾ ਇਸ ਮੌਕੇ ਦਾ ਫਾਇਦਾ ਉਠਾ ਸਕੇ। ਜੈ ਸ਼੍ਰੀ ਬਾਬਾ ਲਾਲ ਜੀ, ਹਰ ਹਰ ਮਹਾਦੇਵ।